ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆ ਗਏ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਪੰਜ ਕੁ ਦਿਖਾਉਣੇ ਆ। ਹਰ ਵਾਰ ਦੀ ਤਰ੍ਹਾਂ ਕੋਈ ਪੰਜ ਛੇ ਨਾਗ ਭਾਊ ਹੁਣੀ ਲੈ ਕੇ ਹਾਜ਼ਰ ਹੋਏ ਆ ਤੇ ਇੱਕ ਬਹੁਤ ਪਿਆਰੀ ਨੀਲੀ ਰਾਵੀ ਦੀ ਤੁਹਾਨੂੰ ਆਪਾਂ ਮੱਝ ਦਿਖਾ ਦਿਆਂਗੇ। ਤਾਜੀ ਸੱਜਰ ਸੂਈ ਹੈ, ਨਾੜੂ ਤੇ ਬੱਚਾ, ਮਗਰ ਫੀਮੇਲ ਕਾਫ ਆ, ਕੱਟੀ ਵੀ ਮਗਰ ਬਹੁਤ ਸੋਹਣੀ ਹੈ, ਠੀਕ ਹੈ ਜੀ। ਸੋ ਜੋੜੀ ਬਹੁਤ ਕਮਾਲ ਦੀ ਆ, ਇਹ ਦਿਖਾ ਦਿਆਂਗੇ। ਤੇ ਨਾਲ ਦੀ ਨਾਲ ਹੀ ਇੱਕ ਇੱਧਰ ਝੋਟੀ ਬਿਲਕੁਲ ਸੱਜਰ ਤਾਜੀ ਸੂਈ ਹੈ ਤੇ ਇੱਕ ਉੱਚੇ ਬੱਚੇ ਦੇ ਵਿੱਚ, ਤੇ ਦੋ ਇੱਧਰ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦਿਆਂਗੇ। ਸੋ ਮਾਲ ਆਲਮੋਸਟ ਸਾਰਾ ਸੂਇਆ ਸਵਾਇਆ, ਦੁੱਧ ਤੇ ਚੱਲਣ ਡਏ ਆ ਪਸ਼ੂ। ਕੋਈ ਵੀ ਖਰੀਦਦਾਰ ਭਰਾ ਆਪਣੀ ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਉਹ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰਾਜ ਸਾਹਿਬ ਠੀਕ ਠਾਕ?
ਬੜੇ ਵਧੀਆ ਜੀ ਮਹਾਰਾਜ ਜੀ, ਠੀਕ ਠਾਕ ਜੀ?
ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ। ਹੋਰ ਗਰਲਾਲ ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ।
ਠੀਕ ਠਾਕ ਮਹਾਰਾਜ।
ਹਾਂਜੀ।
ਲੈ ਵੀ ਭਾਊ ਜੀ, ਮੁੱਢ ਤੋਂ ਹੀ ਬਹੁਤ ਸੋਹਣਾ ਇੰਜਣ, ਜਿਵੇਂ ਆਪਣੇ ਰੇਲ ਗੱਡੀ ਆ ਤੇ ਰੇਲ ਗੱਡੀ ਦਾ ਡੱਬਾ ਡੱਬੇ ਆ ਤੇ ਇੰਜਣ ਆ ਗਿਆ ਅੱਗੇ।
ਆ ਐਵੇਂ ਆਖੀਏ ਬਹੁਤ ਵਧੀਆ ਆਂਦੇ ਹੁੰਦੇ ਆ, ਮਤਲਬ ਤੋਹਫਾ ਨਿਕਲਿਆ ਬਹੁਤ ਵਧੀਆ।
ਹਾਂ, ਨੀਲੀ ਰਾਵੀ ਦੀ ਮੈਂ
ਕੱਟੀ ਬੜੀ ਪਿਆਰੀ ਆ।
ਬਾਕੀ ਬੂਰੀ ਆ ਤੇ ਹੈਗੀ ਵੀ ਨੀਲੀ ਰਾਵੀ ਚ ਆ।
ਮਗਰ ਕੱਟੀ ਹੈ। ਹਾਂ,
ਆ
ਗਾਂ ਕੱਟੀ ਨੀਲੀ ਰਾਵੀ ਤੇ ਲੱਤਾਂ ਵੀ ਅੱਧਾ ਅੱਧਾ ਫੁੱਟ ਚਿੱਟੀਆਂ ਵਾਂ ਤੇ ਮੱਝ ਜਿਹੜੀ ਉਹ ਵੀ ਨੀਲੀ ਰਾਵੀ ਚ ਆਉਂਦੀ ਆ।
ਮੱਝ, ਹਾਂ ਹਾਂ ਹਾਂ, ਮੱਝ ਨੀਲੀ ਰਾਵੀ ਚ ਬੂਰੀ ਆ ਗਈ ਆ ਤੇ ਕੱਟੀ ਮਗਰ ਕੱਕੀ ਬੂਰੀ ਜੀ ਆ ਗਈ ਹਨਾ,
ਆ ਹਾਂ,
ਆ ਕੱਕੀ ਬੂਰੀ ਜੀ,
ਬਹੁਤ ਪਿਆਰੀ।
ਬਹੁਤ ਹੀ ਮਤਲਬ ਪਿਆਰੀ ਆ।
ਅੱਖਾਂ ਨੀਲੀਆਂ ਆਪਣੇ ਬੱਚੇ ਦੀਆਂ ਵੀ।
ਹਾਂ,
ਮੈਂ ਤੇ ਰਾਜ ਇੱਥੇ ਕੱਲ ਦਾ ਇਹਨੂੰ ਗਰਲਾਲ ਨੂੰ ਆਖਣ ਡਿਆ ਹਾਂ, ਭੈਣ ਭਰਾ ਉਹੋ ਹੀ ਹੱਥ ਪਾਵੇ ਜਿਹਨੇ ਕੱਟੀ ਪਾਲਣੀ। ਕੱਟੀ ਬਹੁਤ ਹੀ ਪਿਆਰੀ ਆ।
ਕੱਟੀ ਪਾਲਣੀ
ਆ ਕੱਟੀ ਸ਼ਕੀਨ ਆ।
ਇਹ ਕੋਈ ਦੁੱਧ ਦਾ ਲਾਲਚ ਨਾ ਕਰੇ, ਇਹਨੂੰ ਦਸ ਵੀਹ ਦਿਨ ਚੰਗਾ ਦੁੱਧ ਛੱਡ ਦੇ ਨਾ ਤੇ ਕੱਟੀ ਪਾਲਣ ਵਾਲੀ ਮਗਰ ਆ।
ਆ ਮੁੱਢ ਵੱਜ ਮੁੱਢ ਵੱਜ ਜੂਗੀ ਦਾ।
ਬਹੁਤ ਹੀ ਸੋਹਣੀ ਕੱਟੀ ਐਵੇਂ ਆਖੀ।
ਬਹੁਤ ਪਿਆਰੀ ਭਾਊ ਜੀ।
ਆ ਮੱਝ ਆਪਾਂ ਤੇ ਕੀ ਨਾਮ ਆ ਦੂਜੇ ਸੂਏ ਕਰਕੇ ਨਹੀਂ, ਕੋਈ ਭੈਣ ਭਰਾ ਆਪਦੀ ਸਮਝ ਲਾਵੇ, ਕੋਈ ਤੀਜੇ ਵੀ ਲਾ ਸਕਦਾ,
ਕਿੰਨਵਾਂ ਸੂਆ ਮੱਝ ਮੰਨਦੇ ਫਿਰ?
ਤੀਜੇ ਸਮਝ ਲੈ ਕੋਈ।
ਆਪਾਂ ਦੂਜੇ ਕਰਕੇ ਲਈਏ, ਕੋਈ ਆਪਦੀ ਸਮਝ ਲਾ ਲੇ।
ਠੀਕ ਆ, ਠੀਕ ਆ।
ਹਾਂਜੀ ਹਾਂ,
ਲਓ ਵੀ ਦੂਜਾ ਸੂਆ ਦੋਸਤੋ, ਚਾਹੇ ਕੋਈ ਤੀਜਾ ਸੂਆ ਮੰਨ ਕੇ ਵੀ ਖਰੀਦਦਾਰੀ ਕਰ ਲੇਗਾ। ਬਹੁਤ ਵਧੀਆ ਬਾਡੀ ਵੇਟ ਦੇ ਵਿੱਚ, ਵਜਨ ਲੋਡ ਬੜਾ, ਨਾੜੂ ਨਾਲ ਆ ਬੱਚੇ ਦੇ।
ਬਾਕੀ ਨਾੜੂ ਨਾਲ ਅੱਜ ਮੈਨੂੰ ਤੀਜਾ ਜਾਂ ਚੌਥਾ ਦਿਨ ਇੱਥੇਗਾ।
ਅਜੇ ਤੇ ਤੱਤਾ ਕੀਤਾ ਬੋਲਾ ਹੀ ਬਣਦਾ, ਬੋਲੇ ਬਾਹਰ ਨਿਕਲਣ ਲੱਗੀ ਅਜੇ।
ਤੀਜਾ
ਹਾਂਜੀ,
ਕਿੰਨਾ ਕੁ ਬੋਲਾ ਪਾਊ ਜੀ ਇਹਦੇ ਥੱਲੇ?
ਇਹਦੇ ਥੱਲੇ ਇਹ ਵੇਲੇ ਦਸ ਗਿਆਰਾਂ ਦੇ ਵਿੱਚ ਇਹ ਵੇਲੇ ਛਟਾ ਦੇ।
ਦਸ
ਦਸ ਕਦੇ ਲਾਗੇ ਬੰਨੇ ਹੈਗਾ ਵਾ।
ਹਾਂ
ਦਸ ਕੁ ਦੇ ਲਾਗੇ ਬੰਨੇ। ਲੈ ਵੀ ਗਰਲਾਲ ਵੀਰੇ, ਮਾੜਾ ਖੋਲ ਤੋੜ ਕੇ ਦਿਖਾ ਦਈਏ। ਦਸ ਗਿਆਰਾਂ ਦਸ ਦੇ ਲਾਗੇ ਤਾਗੇ ਜਿਹੜਾ ਦੋਸਤੋ ਬੌਲਾ ਅੱਜ ਤੀਜਾ ਚੌਥਾ ਦਿਨ ਆ। ਜਿੱਦਾਂ ਆਪਾਂ ਮਧਰੀ ਡੌਲੀ ਦੇ ਵਿੱਚ ਪਸ਼ੂ ਵੇਖਦੇ ਆ, ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ, ਚਾਹੇ ਬੂਰੀ ਮੱਝ ਦੇਖਦੇ ਆ, ਬਹੁਤ ਸੋਹਣੀ ਹਾਈਟ ਦੇ ਵਿੱਚ। ਬਾਕੀ ਪਲੀ ਸੰਭੀ ਤੁਸੀਂ ਵੇਖ ਲਿਓ, ਠੀਕ ਆ ਜੀ। ਪੂਰਾ ਗੋਲਾ ਗਾਲਾ ਬਹੁਤ ਆ। ਮੈਂ ਇਹਨੂੰ ਆ ਵੇਖੋ,
ਇਹਨਾਂ ਰਾਜ ਸਾਹਿਬ ਥੋੜਾ ਜਿਹਾ ਇੱਕ ਥਣ ਭਾਰਾ ਰੱਖਦੀ ਆ ਤੇ ਧਾਰਾਂ ਬਰਾਬਰ ਆ। ਉਹ ਤੇ ਭਾਵੇਂ ਕੋਈ ਵੀਰ ਨਾ ਅੱਡੋ ਅੱਡੀ ਦੋਵਾਂ ਥਣਾਂ ਦਾ ਦੁੱਧ ਚੋ ਕੇ ਵੇਲੇ, ਉਹ ਮਤਲਬ ਇੱਕ ਧਾਰ ਦਾ ਵੀ ਫਰਕ ਨਹੀਂ, ਥਣ ਥੋੜਾ ਜਿਹਾ ਭਾਰਾ ਰੱਖਦੀ ਉਹ।
ਆ ਬਹਿ
ਮੈਂ ਇਹਨਾਂ ਜੇ ਧਾਰ ਦਾ ਫਰਕ ਉਹ ਮੱਝ ਉਤਰਾਂ ਦੇ ਦਾਂਗੇ।
ਆ ਬਹਿਣੀ ਵਾਲਾ ਮਗਰਲਾ। ਹਾਂ, ਠੀਕ ਆ
ਮਤਲਬ ਇੱਕ ਧਾਰ ਦਾ ਵੀ ਕੀ ਹੁੰਦਾ, ਅੱਡੋ ਅੱਡੀ ਭਾਂਡਿਆਂ ਹੀ ਭਾਵੇਂ ਚੋ ਕੇ ਵੇਖ ਲੇ ਤੇ ਕਿਉਂ ਜਿਹੜੀ ਸ਼ੈ ਸਾਹਮਣੇ ਦਿਖਣ ਦੀ ਉਹਦਾ ਆਪਾਂ ਜ਼ਿਕਰ ਪਹਿਲਾਂ ਕਰਨਾ ਵੀਰ।
ਆ ਬਿਲਕੁਲ
ਹਾਂ
ਬਿਲਕੁਲ ਬਿਲਕੁਲ। ਲਓ ਵੀ ਬਾਕੀ ਇਹ ਜ਼ਿਕਰ ਕਰ ਦਿੱਤਾ ਭਾਊ ਉਹਨਾਂ ਨੇ। ਬਹਿਣੀ ਵਾਲਾ ਮਗਰਲਾ ਥਣ ਥੋੜਾ ਜਿਹਾ ਕਿਸੇ ਭਰਾ ਨੂੰ ਲੱਗੂਗਾ ਵੀ ਜਿਵੇਂ ਮੋਟਾ ਤੇ ਭਾਰਾ ਰੱਖਦੀ ਹੈ।
ਸਾਈਜ਼ ਵਿੱਚ ਤੁਹਾਨੂੰ ਲੱਗੂਗਾ, ਮਹਿਸੂਸ ਹੋਊਗਾ। ਬਾਕੀ ਧਾਰ ਦੀ ਵਾਧ ਘਾਟ ਦੀ ਕੋਈ ਮੁਸ਼ਕਲ ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਆਪਾਂ ਵੀ ਅੱਡੋ ਅੱਡੀ ਭਾਂਡੇ ਚੋ ਕੇ ਵੇਖ ਲਿਆ ਪੋਲਾ ਵਾ ਤੇ
ਹਾਂ, ਆ ਕੱਟੀ ਵੇਖੋ, ਬਹੁਤ ਪਿਆਰੀ ਕੱਟੀ ਆ, ਜੋੜੀ ਬਾਕਮਾਲ ਆ।
ਅੱਜ ਬਹੁਤ ਸੋਹਣਾ ਮਲਕ।
ਸੋ ਨੀਲੀ ਰਾਵੀ ਦੀ ਇਹ ਮੱਝ ਆ, ਬੂਰੀ ਨੀਲੀ ਰਾਵੀ ਆ, ਤਿੰਨਾਂ ਵਾਲੀ, ਠੀਕ ਆ ਜੀ। ਸੋ ਢਾਂਚਾ ਢੂਚਾ ਮੈਂ ਤਾਂ ਚੰਗਾ, ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ, ਦਸ ਕਿਲੋ ਤੋਂ ਸ਼ੁਰੂਆਤ ਹੋਈ ਹੈ।
ਅੱਜ ਰਾਜਸੇ ਨੂੰ ਪੂਰਾ ਪਿਓਰ ਚੌਥਾ ਦਿਨ ਜਾਂਦਾ ਵਾ ਤੇ ਦਸ ਕਿਲੋ ਤੋਂ ਅੰਦਰ ਨਹੀਂਗਾ, ਦਸ ਕਿਲੋ ਤੋਂ ਬਾਹਰ ਦੁੱਧ ਆ, ਯਾਨੀ ਕਿ ਇਹ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਭਰਾ ਦੂਗੀ।
ਠੀਕ ਆ ਜੀ,
ਅੱਜ ਚੌਥੇ ਦਿਨ ਇਹ ਆਂਦੇ ਹੁੰਦੇ ਆ ਕੀ ਤੋਂ ਕੀ ਕਰ ਗਈ, ਅੱਜ ਤੇ ਇਹਨੇ ਦੁੱਧ ਪੂਰਾ ਮਤਲਬ ਚੜਨਾ ਦੁੱਧੇ, ਅੱਜ ਤੇ ਬੋਲਿਓ ਬਾਹਰ ਨਿਕਲਣੀ ਲੱਗੀ ਆ।
ਠੀਕ ਹੈ। ਹਾਂ, ਦੁੱਧੇ ਚੜਨਾ। ਹਾਂ, ਹੂੰ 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 ਲਓ ਜੀ,
ਤੱਤਾ ਕਰੀਏ ਤੇ ਜੇ ਬੋਲਾ ਹੀ ਬਣੂਗਾ।
ਬਾਕੀ ਸੰਧੂ ਸਾਹਿਬ ਇਹ ਕਿਹੜਾ ਗੱਬਣ ਆ, ਥਣ ਦਾ ਐ ਦੋ ਟਾਈਮ ਆਣ ਕੇ ਆਪਣਾ ਨਿਰਖ ਫਰਕ ਕਰ ਲੈਣ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ ਤਸੱਲੀ।
ਭਾਵੇਂ ਅਗਲਾ ਤਿੰਨ ਚਵਾਈਆਂ ਕਰੇ, ਕੋਈ ਦੂਰ ਦਾ ਉਹ ਸਾਈ ਪਾ ਕੇ ਕਰ ਲਈ, ਜੇ ਲਾਗੇ ਬੰਨੇ ਦਾ ਉਹ ਭਾਵੇਂ ਉਸ ਤਰ੍ਹਾਂ ਵੀ ਕਰ ਸਕਦਾ ਵਾ।
ਹੂੰ
ਨਾ ਜਾਣੀ ਕਿ ਨਾ ਸੌਣ ਭਾਦੋਂ ਵਾਲੇ ਕਰ ਦੇਣੇ ਆ ਤੇ ਮਤਲਬ ਉਹ ਮਤਲਬ ਗੱਲ ਕਾਹਦੀ, ਜੇ ਦਿਹਾੜੀ 'ਚ ਮਾਲ ਹੀ ਨਾ ਨਿਕਲਿਆ ਤੇ ਫਾਇਦਾ ਕੀ ਵੀਡੀਓ ਦਾ?
ਵੀ ਉੱਡਦੀਆਂ ਜਾਣ ਕੇ ਜਿਹੜੀਆਂ। ਆ ਹਾਂ ਆ
ਤੇ ਇਸ ਤਰ੍ਹਾਂ ਦੇ ਮੁੱਲ ਕਰਨੇ ਆ। ਮਤਲਬ ਗੱਲ ਕਾਹਦੀ, ਜੇ ਆਪਾਂ ਨੂੰ ਜਾਇਜ਼ ਦਿੱਤੀ ਰੱਬ ਨੇ ਤੇ ਜਾਇਜ਼ ਹੀ ਦੇਣੀ ਆ।
ਹਾਂਜੀ ਹਾਂਜੀ।
ਇਹੋ ਜੀ ਵੇਲਾ ਸਵਾ ਦੀ ਇੱਕ ਤੀਹ ਦੀ ਵੇਖਦੀ ਆ, ਆਪਾਂ ਜਾਣੀ ਕਿ ਨਾ ਇੱਕੇ ਨਾ ਪੌੜੀਆਂ ਉੱਤਰ ਜਾਣਾ, ਇੱਕ ਪੰਜ ਦੀ ਹਾਂ ਨਾ ਦੇਵਾਂਗੇ, ਉਹ 'ਚ ਛੋੜ ਛੱਪਾ ਕਰ ਦਾਂਗੇ ਰਾਜ ਸਿੰਘ।
ਹਾਂ,
ਹੋਰ ਕਰੋ ਯਾਰ, ਇਹ ਚ ਕਿਹੜੀ ਗੱਲ ਆ, ਹੋਰ ਕਰੋ ਅੱਜ
ਇੱਕ ਪੰਜ ਦੀ ਕਰ ਦੋ, ਕਰ ਦੋਗੇ ਆਪਣੇ ਹੱਥ ਵਸ।
ਇਹ ਕੀ ਨਾਮ ਆ ਰਾਜ ਸਿੰਘ, ਦੋ ਸੌ ਰੁਪਇਆ ਛੋੜ ਕਰਨੀ ਹੂੰ।
ਆ
ਮਤਲਬ ਗੱਲ ਕਾਹਦੀ, ਅਗਲਾ ਪਹਿਲਾਂ ਤਿੰਨ ਚਵਾਈਆਂ ਕਰੇ, ਚਾਰ, ਫੇਰ ਮੱਝ ਖੋਲੇ, ਇਹ ਇੱਕ ਹਜ਼ਾਰ ਰੁਪਇਆ ਲੱਖ ਚੋਂ ਛੋੜ ਕਰ ਦਾਂਗੇ।
ਹਾਂ ਹਾਂ, ਵਾਹ ਜੀ ਵਾਹ।
ਦੱਸਦੇ ਹੁਣ ਸੌਣ ਭਾਦੋਂ ਵਾਲੇ ਹੈਗੇ ਤੇ ਨਹੀਂ ਹੈਗੇ।
ਆ ਨਹੀਂ, ਬਣ ਗਈ ਗੱਲ ਲੱਖ ਚੋਂ।
ਲੱਖ ਚੋਂ ਦਵਾਂਗੇ।
ਕਿਤੇ
ਇਹ ਬੌਲੇ ਤੇ ਆ ਤਦ ਕਰਕੇ,
ਆ
ਅਗਲਾ ਤੱਤਾ ਕਰਕੇ ਬੋਲਾ ਖਾ ਕੇ ਜਾਵੇ ਪਹਿਲੀ ਗੱਲ ਤੇ।
ਹਾਂ,
ਹਾਂ, ਥੋੜਾ ਸੇਕ ਵੱਧ ਲਵਾ ਦਾਂਗੇ, ਬੋਲਾ ਖਾ ਕੇ ਜਾਵੇ।
ਬੋਲਾ ਖਾ ਕੇ ਜਾਇਓ।
ਬਾਕੀ ਫੁੱਲ ਬਰੀਡ ਦੇ ਵਿੱਚ ਆ,
ਹਾਂ ਹਾਂ, ਪੂਰੀ ਬਰੀਡ ਆ। ਲਓ ਵੀ ਬੂਰੀ ਨਹੀਂ ਚੰਗੀ ਆ ਮੈਂ ਬਿਲਕੁਲ ਆ ਗਈ ਆਪਣੇ ਕੋਲ।
ਰਾਜ ਸਾਹਿਬ ਤੇਰਾ ਹੈ ਕਿ ਨਹੀਂ ਕਮਾਲਾਂ, ਮਲਕ ਕਿਤੇ ਸਿਰਾ ਹੀ ਆ ਤੇ। ਹਾਂਜੀ, ਇੱਕ ਇਹ ਇਹਦੇ ਥੱਲੇ ਮਤਲਬ ਗੱਲ ਕਾਦੀ ਸਾਢੇ ਅੱਠ ਨੌ ਕਿਲੋ ਦੁੱਧ ਆ।
ਤੇ ਇਹਦਾ ਕੀ ਵੇਰਵਾ, ਕਿੰਨਵਾਂ ਪਹਿਲਾਂ ਹੀ ਆ?
ਇਹ ਆਪਣੇ ਕੋਲ ਕੱਲ ਹੀ ਆਈ ਆ ਤੇ ਆ ਕੋਈ ਦਸਾਂ ਕੁ ਦਿਨਾਂ ਦੇ ਗਿਆਰਾਂ ਦੇ ਆਸ-ਪਾਸ ਕੱਟੀ ਆ ਤੇ ਆਪਣੇ ਕੋਲ ਕੱਲ ਹੀ ਤੋਹਫਾ ਆਇਆ ਏ।
ਹਾਂਜੀ, ਹਾਂ ਠੀਕ ਆ। ਲਓ ਵੀ ਦਸਾਂ, ਠੀਕ ਆ, ਦਸਾਂ ਗਿਆਰਾਂ ਦਿਨਾਂ ਦੀ ਮਗਰ ਕੱਟੀ ਆ।
ਦਸਾਂ ਗਿਆਰਾਂ ਦਿਨਾਂ ਦੀ ਆ ਤੇ ਅੱਠ ਦੇ ਤੇ ਨੌ ਦੇ ਵਿੱਚ ਦੁੱਧ ਆ।
ਠੀਕ ਆ। ਲਓ ਵੀ ਅੱਠ ਨੌ ਕਿਲੋ ਦੋਸਤੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਦੱਸਣ ਨੂੰ ਭਾਵੇਂ ਆਪਾਂ ਕੀ ਨਾ ਰਾਜ ਤੇ ਦਸ ਗਿਆਰਾਂ ਦੱਸ ਦਈਏ, ਪਰ ਆਪਾਂ ਜਿੰਨਾ ਹੈਗਾ ਚਵਾਉਣਾ ਆਪਾਂ ਦੱਸਣਾ ਉਹਨਾਂ
ਬਿਲਕੁਲ ਜੀ ਬਿਲਕੁਲ। ਲਓ ਵੀ ਅੱਠ ਨੌ ਕਿਲੋ, ਗਿਆਰਾਂ ਦਿਨਾਂ ਦੀ ਸੂਈ ਆ, ਪਹਿਲਾ ਸੂਆ ਝੋਟੀ ਹੈ।
ਆ। ਪਹਿਲਾ ਸੂਆ ਥਾਂ ਤੇ ਦੂਜੇ ਵਾਲਾ ਕੱਢਦਾ ਹੈਗੀ, ਪਹਿਲੇ ਸੂਏ ਆ ਥਾਂ ਤੇ ਦੂਜੇ ਸੂਏ ਵਾਲਾ ਕੱਢਿਆ ਕਰਮ ਵਾਲੀ ਨੇ ਤੇ
ਹਾਂ, ਵੀ ਥਣ ਦੂਜੇ ਸੂਬੇ ਵਾਲੀ ਏ। ਬਿਲਕੁਲ ਬਿਲਕੁਲ। ਸੋ ਲੰਬਾ ਨੋਕ ਵਾਲਾ ਥਣ ਆ, ਠੀਕ ਆ ਜੀ, ਸਿੰਗਲ ਹੱਡੀ ਆ, ਬਹੁਤ ਸੋਹਣਾ ਪਿੱਠ ਪੁੜਾ ਝੋਟੀ ਦਾ। ਤੇ ਅੱਠ ਨੌ ਅੱਠ ਨੌ ਤੇ ਇਹ ਕਰਮ ਵਾਲੀ ਚੱਲਣ ਡਈ ਹੁਣ, ਠੀਕ ਆ ਜੀ, ਇਸ ਵਕਤ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਵੇਖੋ।
ਨਗੀਨਾ ਹੀ ਆ ਤੇ।
ਕੋਈ ਸੇਵਾ ਵਾਲੀ ਥਾਂ ਚੱਲ ਗਈ ਤੇ ਕੀ ਨਾ ਵਾ ਦਸ ਗਿਆਰਾਂ ਲੀਟਰ ਦੇ ਵਿੱਚ ਚਵਾਈ ਜਾਊਗੀ।
ਹਾਂ
ਹਾਲੀ ਤੇ ਕਿਉਂ ਆਪਾਂ ਵਪਾਰੀਆਂ ਵਾਲੇ ਹੱਥ ਨਹੀਂ ਵਿਖਾਏ ਇਹਨੂੰ।
ਆ
ਤੇ ਅੱਠ ਦੇ ਤੇ ਨੌਂ ਦੇ ਵਿੱਚ ਚੱਲਣ ਦੀ।
ਠੀਕ ਆ।
ਮਗਰ ਕੱਟੀ ਲਾ ਇੱਥੇ ਆ, ਮਗਰ ਕੱਟੀ ਆ।
ਲਓ ਵੀ ਮਗਰ ਕੱਟੀ ਜੀ, ਆਹ ਦੇਖੋ।
ਇਹ ਪਹਿਲਣ ਕਰਕੇ ਮਾੜਾ ਜਿਹਾ ਬੱਚਾ ਲਾ ਦਿੰਦੇ, ਕਈ ਭੈਣ ਭਰਾਵਾਂ ਦੇ ਬੱਚਾ ਲੱਗਦਾ ਨਹੀਂਗਾ।
ਹਾਂ, ਆਹ ਦੇਖੋ, ਠੀਕ ਆ ਜੀ। ਸੋ ਬੱਚਾ ਇਹਦੇ ਵੀ ਲਾ ਕੇ ਤੁਹਾਨੂੰ ਦਿਖਾ ਦਿੰਦੇ, ਪਹਿਲੇ ਸੂਬੇ ਝੋਟੀ ਆ।
ਹਾਂ,
ਕਈ ਵਾਰ ਭਰਾਵਾਂ ਨੂੰ ਆਉਂਦਾ ਵੀ ਕੋਈ ਔਲ ਛੌਲ ਨਾ ਹੋਵੇ।
ਮਤਲਬ ਇੱਥੇ ਕਰਕੇ ਆਪਾਂ ਛੱਡਤਾ ਵਾ ਕਿ ਜਿਹੜਾ ਭੈਣ ਭਰਾ ਆਂਦਾ ਵਾ ਸ਼ਾਇਦ ਪਹਿਲੇ ਸੂਏ ਆ ਤੇ ਮਤਲਬ
ਹਾਂ ਠੀਕ ਆ। ਲੈ ਵੀ ਗਰਲਾਲ, ਕੋਈ ਨਹੀਂ ਪਸਮਾ ਦੇ। ਤੇ ਇਹਦਾ ਭਾਊ ਜੀ ਕੀ ਮੁੱਲ ਰਹੂਗਾ?
ਕੋਈ ਨਹੀਂ ਪਸੰਦ ਦੇਣੇ ਆ। ਇਹ ਕੀ ਨਾਮ ਆ, ਇਹੋ ਜਿਹੀ ਤੇ ਉਤਰਾ ਲੱਖ ਦੀ ਨਹੀਂ ਮਿਲਦੀ, ਪਰ ਜੇ ਆਪਾਂ ਨੂੰ ਜਾਇਜ਼ ਮਿਲੀ ਆ ਨਾ ਤੇ ਆਪਾਂ ਵੀ ਜਾਇਜ਼ ਹੀ ਦੇਣੀ ਆ।
ਆ
ਐਰਕਾਂ ਦੀ ਉੜਦੀਆਂ ਵਾਲੇ ਰਾਜ ਸਾਹਿਬ ਮੁੱਲ ਕਰਨੇ ਆ।
ਆ ਬਿਲਕੁਲ
ਹਾਂ ਨਾ, ਇਹ ਮੰਨਣਾ ਸਾਰੀਆਂ ਪੌੜੀਆਂ ਇੱਕੇ ਰਹੀ ਉਤਰਦੀ ਸਰੋਵਰ ਦੀਆਂ। ਪਚਾਸੀ ਹਜ਼ਾਰ ਦੀ ਦੇ ਲੈ ਰਾਜ ਸਿਆ, ਪਚਾਸੀ ਹਜ਼ਾਰ ਦੀ ਦੇ ਲੈ ਆ।
ਪਚਾਸੀ ਦੀ। ਹਾਂ ਦਾ ਕੰਮ ਆ।
ਕਰਦੀ ਆ ਕਰਮਾਂ ਵਾਲੀ
ਵੇਖੋ, ਆ ਲਓ ਜੀ,
ਆ ਮਾਫ ਕਰਨਾ, ਥੱਲੇ ਮਾਰਨੀਆਂ ਪਈਆਂ ਮੈਨੂੰ ਧਾਰਾਂ,
ਮਲ
ਆ ਲਓ ਜੀ, ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਵੇਖੋ।
ਕਿ ਜਿਆਦੀ ਵਧੀਆ ਚਵਾਈ ਆ ਰਾਜਥਿਆਂ ਦੇ।
ਕੋਈ ਔਲ ਸ਼ੌਲ ਨਹੀਂ।
ਨਹੀਂ ਚੰਗੀ ਆ। ਲਓ ਵੀ ਪਹਿਲਣ ਝੋਟੀ ਆ, ਹਜ਼ਾਰ ਦੀ ਮਿਲ ਜੂਗੀ।
ਐਂਡ ਤੋਂ ਐਂਡ ਇਹ ਚੋਂ ਬਸ ਦੋ ਸੌ ਰੁਪਇਆ ਛੋੜ ਗਿਆ, ਅੱਸੀ ਹਜ਼ਾਰ ਦੀ ਰਾਜਥਿਆਂ ਦੇ ਲੈ ਆ।
ਠੀਕ ਆ ਜੀ। ਲਓ ਵੀ
ਮੁੱਲ ਭਾਵੇਂ ਲੱਖ ਪਾਈ ਨੱਬੇ ਪਾਈ, ਅੱਸੀ ਹਜ਼ਾਰ ਦੀ ਦੇ ਲੈ।
ਅੱਸੀ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜੂਗਾ ਅੱਠ ਨੌ ਅੱਠ ਨੌ ਦੇ ਘਰ 'ਚ।
ਅੱਠ ਨੌਂ ਦੇ ਵਿੱਚ ਦੁੱਧ ਆ। ਅਗਲਾ ਭਾਵੇਂ ਤਿੰਨ ਚਵਾਈਆਂ ਆਪਣੇ ਘਰੇ ਆਣ ਕੇ ਤਸੱਲੀਆਂ ਕਰੇ ਤੇ।
ਹਾਂ ਬਿਲਕੁਲ।
ਹਾਂਜੀ,
ਅੱਗੇ ਭਾਊ ਜੀ ਆਪਣੇ ਕੋਲ ਜਿਹੜੀ ਆ ਮੱਝ ਉੱਚੇ ਬੱਚੇ 'ਚ।
ਹਾਂਜੀ, ਇਹ ਉੱਚੇ ਬੱਚੇ ਜਾ।
ਇਹ ਉੱਚੇ ਬੱਚੇ ਚ ਆ, ਕੋਈ ਦੋ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ ਬੱਚਾ।
ਅੱਛਾ ਜੀ,
ਇਹਦੇ ਥੱਲੇ ਦਸ ਕਿਲੋ ਤੋਂ ਬਾਹਰ ਬਾਹਰ ਦੁੱਧ ਆ, ਅਵਲ ਤੇ ਗਿਆਰਾਂ ਹੀ ਆ।
ਠੀਕ ਆ ਜੀ।
ਗਿਆਰਾਂ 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 ਕਿਲੋ।
ਗਿਆਰਾਂ ਕਿਲੋ। ਲਓ ਵੀ ਗਿਆਰਾਂ ਕਿਲੋ ਦੁੱਧ।
ਆਪਾਂ ਚਵਾਉਣਾ ਕਰਕੇ ਮੈਂ ਡਰਦਾ ਥੋੜਾ ਜਿਹਾ ਘੱਟ ਦੱਸਦਾ। ਅੱਗੇ ਆਂਦਾ ਤੂੰ ਲੋਕੀ ਦੀ ਝੂਠ ਮਾਰਦੇ, ਤੂੰ ਇੰਨਾ ਕਿਉਂ ਆ ਨਵਾਂ? ਅੱਗੇ ਸਵੇਰੇ ਵੀ ਆਂਦਾ ਤਾਂ ਗਿਆਰਾਂ ਕਿਲੋ ਦੁੱਧ ਬਾਹਰ ਆ, ਪਰ ਆਪਾਂ ਦਸ ਤੋਂ ਬਾਹਰ ਆਨੇ ਆ,
ਮੈਂ ਨਾ ਗਿਆਰਾਂ ਤੋਂ ਨਹੀਂ ਘਟਦਾ,
ਚਲੋ ਵੀ ਲਓ ਦਸ ਤੇ ਗਿਆਰਾਂ ਦੇ ਕੋਈ ਮੰਨ ਲੈ।
ਮੈਂ ਨਾ ਗਿਆਰਾਂ ਪੂਰਾ ਦੇ,
ਯਾਨੀ ਦਸ ਤੋਂ ਅੰਦਰ ਨਿਗਾਹ ਰਾ ਇੱਥੇ ਆ।
ਠੀਕ ਆ, ਦਸ ਤੋਂ ਅੰਦਰ ਨਹੀਂਗਾ, ਦਸ ਤੋਂ ਬਾਹਰ ਤੇ ਗਿਆਰਾਂ ਕਿਲੋ ਹੀ ਮੰਨ ਕੇ ਸੌਦਾ ਕਰ ਲਿਆ ਜੀ।
ਹਾਂ,
ਤੇ ਦੋ ਮਹੀਨਿਆਂ ਦੀ ਕਿ ਢਾਈਆਂ ਦੀ?
ਇਹ ਕੋਈ ਦੋ ਦਾ ਲਾ ਲੇ, ਕੋਈ ਢਾਈਆਂ ਦਾ ਲੈ ਲੇ, ਬੱਚਾ ਆਪਾਂ ਵਿਖਾ ਦਿੰਨੇ ਆ।
ਠੀਕ ਆ। ਲਓ ਵੀ ਬਾਕੀ ਹਾਈਟ ਕੱਦ ਦਾ ਵੀ ਉੱਚਾ ਵੱਡੀ ਆ।
ਮੋੜ ਲਈ।
ਥੋੜਾ ਜਿਹਾ ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਗਿਆ, ਕੇਅਰ ਕੂਰ ਚੰਗੀ ਕਰ ਲਈ ਤੇ ਮੱਝ ਪੂਰੀ ਭਰਪੂਰ ਜਾਊਗੀ। ਠੀਕ ਆ ਜੀ।
ਇਹ ਕੀ ਨਾਮ ਆ, ਸੱਜਣਾ ਨਾਲੋਂ ਗਾਂਹ ਵਾ। ਸੱਜਣਾ ਤੇ ਕਈ ਆਂਦੇ ਹੁੰਦੇ ਅੱਠ ਨੌਂ ਦੀ ਖੇਡ ਜਾਣੀ ਆ, ਦਸ ਕਿਲੋ ਤੋਂ ਬਾਹਰ ਬਾਹਰ ਦੁੱਧ ਆ ਇਹਦਾ, ਅੰਦਰ ਨਿਗਾਹ ਜਾਣੀ ਕਿ।
ਹਾਂ ਹਾਂ ਦੁੱਧ ਲਓ ਵੀ ਦੁੱਧ ਚੰਗਾ। ਕੱਟਾ ਮਗਰ ਦੇ ਬੱਚੇ।
ਹਾਂਜੀ, ਮਗਰ ਕੱਟਾ ਵਾ।
ਲਓ ਜੀ ਮਗਰ ਇਹਦੇ ਕੱਟਾ ਮੇਲ ਕਾਫ ਆ। ਸੋ ਆਹ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਬੱਚਾ ਵੀ ਦਿਖਾਵਾਂਗੇ। ਕੋਈ ਦੋਵਾਂ ਦਾ ਮੰਨ ਲੇ, ਕੋਈ ਢਾਈਆਂ ਦਾ ਮੰਨ ਲੇ, ਤੇ ਪਰ ਦੁੱਧ ਕਰਮ ਵਾਲੀ ਥੱਲੇ ਚੰਗਾ। ਬਾਕੀ ਨਖੇੜ ਨਖੂੜ ਚੱਡੇ ਲੇਵੇ ਦੀ ਬੜੀ ਸਾਫ਼ ਆਹ।
ਮੈਂ ਨਾ ਇਹ ਆਪਾਂ ਦੇਣਾ ਉਹਨੂੰ ਮਾਲ ਕੋਈ ਵੀ ਜਿੰਨੇ ਵੀ ਪਹੂ ਪਾਏ, ਜਿਹੜਾ ਦੋ ਟਾਈਮ ਆਣ ਕੇ ਵੀਰ ਚਵਾਈ ਕਰੇ,
ਕਰੋ ਚੈੱਕ।
ਐ ਕੋਈ ਭੂਰ ਛਟਾ ਨਹੀਂ।
ਪਹਿਲਾਂ ਦੁੱਧ ਵੇਖੇ। ਕਈ ਨਾ ਆਪਾਂ ਰਾਜ ਹਰ ਇੱਕ ਕਹਿ ਦਿੰਦਾ ਦਸ ਹੈ ਗਿਆਰਾਂ ਨਿਕਲਦਾ, ਛੇ ਸੱਤ ਹੁੰਦਾ, ਪਰ ਆਪਾਂ ਇੱਥੇ ਮਣਾ ਮਣਾ ਤੋਰਨੇ ਆ।
ਹਾਂ ਦੇਖੋ ਇਸ ਤਰ੍ਹਾਂ ਹੀ ਆ। ਬਸ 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 ਹੈਗਾ ਜਿਹੜਾ ਕੁਛ ਬਹੁਤ ਵਧੀਆ
ਦੁੱਧ ਆਪਾਂ ਉਹ ਦੱਸਣਾ ਜੋ ਥੱਲੇ ਹੈਗਾ ਵਾ। ਹਾਂਜੀ, ਵਿਖਾਵੇ ਦਾ ਬਾਰਾਂ, ਵਿਖਾਵਾ ਬਾਰਾਂ ਦਾ, ਪਰ ਠੰਡਾ ਕਰਕੇ ਲੀਟਰ ਮਾਰੇ ਦਸ ਲੀਟਰ ਤੋਂ ਚੁਲੀ ਖੰਡ ਵਧੂਗਾ, ਘਟੂਗਾ ਨਾ ਰਾਜ ਸਿਆਂ।
ਆ, ਘਟਦਾ ਨਹੀਂਗਾ।
ਹਾਂਜੀ,
ਗਿਆਰਾਂ ਦੇ ਆਸ-ਪਾਸ
ਠੀਕ ਆ,
ਤੇ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇਹ ਹਾਂ ਨਾ ਜਿਹੜੀ ਅੱਸੀ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ, ਇੱਕ ਹਜ਼ਾਰ ਡਾ ਦਿੰਨੇ ਆ ਰਾਜ ਸਿਆਂ, ਦੋ
ਅੱਸੀ ਹਜ਼ਾਰ ਚੋਂ। ਲੈ ਵੀ
ਦੋ ਹੀ ਡਾ ਦੇਣੇ ਆ ਯਾਰ,
ਹਜ਼ਾਰ ਡਾ ਦਿੰਨੇ ਆ ਰਾਜ ਸਿਆਂ, ਦੋ ਸੌ ਰੁਪਇਆ ਛੋੜ ਤਿੰਨ ਡਾ ਦਿੰਨੇ ਆ।
ਦੋ ਹੀ ਦਾ।
ਗੱਲ ਮੁੱਕੀ ਹੁਣ, ਪਰ ਦੇਣੀ ਉਹਨੂੰ ਜਿਹੜਾ ਦੋ ਚਵਾਈਆਂ ਕਰੇ।
ਲੈ ਵੀ ਚੱਲ
ਹਾਂ,
ਓ ਯਾਰ
ਚੱਲ ਗੱਲ ਨਿਬੜ ਗਈ।
ਸਾਢੇ ਅੱਠ।
ਹੋਰ ਡਾ ਦੇਣੇ ਆ ਯਾਰ।
ਓਏ ਨਹੀਂ ਨਹੀਂ ਕੰਬਲਿਆ, ਨਹੀਂ
ਨਹੀਂ ਕੋਈ ਗੱਲ ਨਹੀਂ, ਚਾਰ ਡਾ ਲਾਂਗੇ,
ਆ
ਨਹੀਂ
ਚਾਰ ਚਾਰ ਜੇ।
ਭਾਊ ਹੋ
ਓ
ਨਹੀਂ ਨਹੀਂ
ਦੁਬਾਰੇ ਇੱਕ ਵਾਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਰ ਚਾਰ ਚਾਰ।
ਓਏ ਨਹੀਂ, ਚੱਲ ਠੀਕ ਹੈ, ਜੋ ਕਹਿਤਾ ਕੋਈ ਗੱਲ ਨਹੀਂ।
ਕਿੰਨੇ ਦੀ ਯੈਸ ਨੋ ਕਰਤੀ ਹੈ?
ਇਹ ਆਪਣੇ ਲਾ ਲਓ ਹਿਸਾਬ ਤੁਸੀਂ ਛਿਹੱਤਰ ਦੀ, ਸੱਤਰ ਤੇ ਛਿਹੱਤਰ, ਹੁਣ ਛੋੜ ਹੀ ਜੇ ਸੌ ਦੋ ਸੌ।
ਇਹ ਤਿੰਨ
ਲੈ ਵੀ ਛਿਹੱਤਰ ਹਜ਼ਾਰ ਦੀ
ਲੈ ਰਾਜ ਤੇ ਜਿਹੜੇ ਮਤਲਬ ਵੇਖੀ ਜੋ ਭਾਵੇਂ ਹੁਣ ਘਰ ਹੀ ਡਾਉਣਾ ਪਏ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਜੇ ਇਹਨੇ ਡਾਤ ਤੇ ਮੂੰਹ ਹੀ ਡਾਤੇ ਖਸਮਾਂ ਨੂੰ ਖਾਵੇ ਜੋ।
ਘਰ ਹੀ ਡਾਉਣਾ ਪੈ ਜੇ।
ਪਰ ਇਹਨਾਂ ਦਸ ਲੀਟਰ ਤੋਂ ਬਾਹਰ ਦੁੱਧ,
ਆਹ ਬਣੀ ਗੱਲ।
ਦੋ ਟਾਈਮ ਚੋਵੇ ਜਿਹਨੇ ਵੀ ਖਾਣੀ ਦੋ
ਹਾਂ
ਜੇ ਦਸ ਲੀਟਰ ਤੋਂ ਅੰਦਰ ਦੁੱਧ ਹੋਵੇ ਤੇ
ਟਾਈਮ।
ਹਾਂ, ਚਲੋ ਆਹ ਉਹ ਗੱਲ ਬਣੀ, ਉੱਡਦੀਆਂ ਜਾਣਗੇ।
ਮੱਝ ਦਾ ਪੈਸਾ ਕੋਈ ਨਾ ਲੈਣਾ। ਅੱਜ ਵੇਖੀ ਜੋ ਕਈ ਨਾ
ਹਾਂ,
ਹਾਂ
ਰਾਜ ਜੇ ਨਾ ਵੀ ਕਮਾਈ ਕਰਾਂਗੇ ਐਰਕਾਂ ਦੀ ਤੇ ਕੋਈ ਗੱਲ ਨਹੀਂ।
ਐ ਚ
ਲੈ ਵੀ
ਐ ਤੇ ਨਾ ਕਈ ਨਾ ਕਈ ਨਾ ਵਧਾਉਣ ਨੂੰ ਮੂਡ ਹੁੰਦਾ ਵਾ, ਅਸੀਂ ਪਾਣੀ ਬਿਆਸੀ ਤਿਰਾਸੀ ਦੀ
ਟੈਂਪੂ ਹੀ ਘੁੰਮਦਾ ਫਿਰ ਯਾਰ ਕੀ।
ਹਾਂ,
ਚਲੋ ਆਂਦੇ ਦੇ ਨਾ ਕਮਾਈ ਕਰਾਂਗੇ।
ਲਓ ਵੀ ਪਝੱਤਰ ਹਜ਼ਾਰ ਦੀ ਹੋ ਗਈ ਆ।
ਆ ਦੁੱਧ ਦਸ ਲੀਟਰ ਤੋਂ ਬਾਹਰ।
ਮਾਰਤੀ ਵੱਡੀ ਛਾਲ ਤੇ ਦਸੋਂ ਬਾਹਰ ਦੁੱਧ ਆ, ਬਾਕੀ ਗਿਆਰਾਂ ਦਸ ਤੇ ਖੇਡਣ ਡਈ ਕਰਮਾਂ ਵਾਲੀ।
ਹੁਣ ਟਾਈਮ ਲੱਗਣਾ ਵਾ, ਮਤਲਬ ਚਵਾਈ ਕਾਹਨੂੰ ਗੱਲਾਂ ਦੇ।
ਬਸ
ਹੁਣ ਜੇ ਚਵਾ ਚਵਾ ਵਿਖਾਉਣੀ ਥੋੜੀ ਵੀਡੀਓ ਲੰਮੀ ਹੋਣੀ ਆ।
ਨਹੀਂ ਫਿਰ ਗੱਲ ਹੀ ਕਾਹਨੂੰ ਗੱਲਾਂਗੇ, ਕਾਹਨੂੰ ਗੱਲਾਂਗੇ ਫਿਰ।
ਹਾਂਜੀ ਕੋਈ ਗੱਲ ਨਹੀਂ। ਹਾਂ ਇਹ ਪਝੱਤਰ ਹਜ਼ਾਰ ਦੀ ਦੇ
ਲਓ ਜੀ ਇਹ ਕੱਟਾ, ਠੀਕ ਆ ਜੀ, ਇਹ ਕੱਟਾ ਦਾ ਭਾਊ ਮੇਰੇ ਬਾਰੇ ਦੱਸਿਆ ਹੀ ਨਹੀਂ ਹੈ।
ਆ। ਇਹ ਸੱਚ ਲੈ ਭੁੱਲ ਗਿਆ ਵਾ।
ਹੈ
ਇਹ ਮੇਰਾ ਵੀਰ ਕੋਈ ਲਾਵੇ ਦੋ ਦਾ, ਕੋਈ ਢਾਈ, ਭਾਵੇਂ ਕੋਈ ਚੌਂ ਦਾ ਲਾਵੇ, ਪਰ ਇਹ ਆਂਦੇ ਤੇ ਪੌਣੇ ਕਿ ਤਿੰਨਾਂ ਮਹੀਨਿਆਂ ਦੇ ਅੰਦਰ ਬਾਹਰ ਆ, ਅਸਲੀ ਜਿਹੜਾ ਦੱਸਣਾ।
ਦਸ।
ਮੇਰਾ ਵੀਰ ਅਰਕਾਂ ਦੀ ਫੋਨ ਨਾ ਲਾਵੇ, ਮਾਫੀ ਚਾਹੁੰਦੇ ਆ,
ਹਾਂ
ਹਾਂ,
ਥੋੜਾ ਬਹੁਤਾ ਪਿਆਰ ਦੇ ਨਾਲ ਛੋੜ ਛੱਪਾ।
ਪਿਆਰ।
ਪਿਆਰ ਕੋ ਸੌ ਦੋ ਸੌ ਵਿੱਚੋਂ ਰਹਿ ਗਈ ਗੱਲਬਾਤ।
ਹਾਂ ਬਸ ਬਸ
ਤੇ ਆਹ ਚੱਲਦੀ ਸੋਲਾਂ ਕਿਲੋ ਤੇ ਭਾਵੇਂ ਅਗਲਾ ਤਿੰਨ ਚਵਾਈਆਂ ਕਰੇ ਆਣ ਕੇ।
ਆ ਚੱਲ
ਸੋਲਾਂ ਕਿਲੋ ਦੇ।
ਸੋਲਾਂ ਕਿਲੋ ਦੁੱਧ ਲੈ ਵੀ।
ਹਾਂ ਅਗਲਾ ਭਾਵੇਂ ਚਾਰ ਚਵਾਈਆਂ ਰਾਜਸਾ ਕਰੇ।
ਇਹ ਕਿੱਦਾਂ ਦੀ ਸੂਈ ਆ ਭਾਊ?
ਇਹਦਾ ਨਾੜੂ ਵੀ ਆਸ਼ਾ ਨਾਲ ਹੋਵੇ ਬੱਚੇ ਦਾ।
ਇਹਦਾ ਬੱਚਾ ਵਿਖਾ ਦੇ ਨਾੜੂ ਨਾਲ ਹੀ ਆ, ਕੋਈ ਮੇਰੇ ਹਿਸਾਬ ਚ ਕੋਈ ਅੱਠਾਂ ਦਿਨਾਂ ਦਸਾਂ ਦਿਨਾਂ ਦੇ ਵਿੱਚ ਹੈਗੀ ਆ।
ਅੱਠਾਂ ਦਸਾਂ ਦਿਨਾਂ ਦੀ ਆ।
ਇਹ ਨਹੀਂ ਆਪਾਂ ਦਸਾਂ ਬਾਰਾਂ ਦੇ ਤੇ ਦੂਜਾ ਦੂਜਾ ਕਰੀ ਜਾਣਾ, ਇਹ ਕੰਮ ਨਹੀਂ ਕਰਨਾ।
ਐ ਸੋਲਾਂ ਕਿਲੋ ਜਿਹੜਾ ਹਨਾ।
ਹਾਂ ਸੋਲਾਂ ਕਿਲੋ ਦੁੱਧ ਦੇ ਥੱਲੇ।
ਲਓ ਵੀ ਦੋਸਤੋ ਚੱਡੇ ਲੇਵੇ ਦੀ ਤੁਸੀਂ ਵੇਖੋ, ਸੋਲਾਂ ਕਿਲੋ ਦੁੱਧ ਇਸ ਗਾਂ ਦੇ ਥੱਲੇ ਹੁਣ ਮੌਕੇ ਤੇ ਮੌਜੂਦ।
ਹਾਂਜੀ ਹਾਂ ਇਹਦਾ ਚੌਂ ਪੈਰੀ ਇਤਨੇ ਬਲੈਡਰ ਵੱਜਾ ਰਹੂਗਾ ਤੇ ਪੋਲੀ ਹੱਦੋਂ ਜ਼ਿਆਦੀ ਆ।
ਠੀਕ ਆ। ਲਓ ਵੀ ਠੀਕ ਆ ਜੀ, ਵੇਖੋ ਲੰਬਾ ਥਣ ਆ, ਮੁੱਠੀ ਮੁੱਠੀ ਥਣ ਕਰਮਾਂ ਵਾਲੀ ਨੂੰ, ਚੋਣ ਚਵਾ ਦੀ ਇੱਕ ਨੰਬਰ ਆ, ਬਾਕੀ ਕੋਈ ਤਸੱਲੀ ਕਰੇ। ਅੱਠਾਂ ਦਿਨਾਂ ਦੀ ਸੂਈ ਆ, ਸੂਬਿਆਂ ਚ ਆਪਦੀ ਸਮਝ ਵੇਖ ਲੈ।
ਐ ਸੀਲ ਠੰਡੀ ਆ ਤੇ ਬਾਕੀ ਚੋਣ ਚਾਂ ਤੇ ਇੱਕ ਨੰਬਰ ਆ ਤੇ।
ਹਾਂ
ਉਹਦੇ ਭੈਣ ਭਰਾਵਾਂ ਜਦੋਂ ਚੋ ਕੇ ਵੇਖ ਲੈਣੀ ਆ, ਖੁੱਲਾ ਸੱਦਾ ਵਾਣ ਕੇ ਚਵਾਈ ਕਰੋ, ਐ ਨਰਕ ਪਰਖ ਕਰੋ।
ਭਾਊ ਜੀ ਉਹ ਕੋਈ ਓਲਾ ਰਹਿ ਨਹੀਂ ਜਾਂਦਾ।
ਕੋਈ ਸਾਈ ਪਾਉਣ ਦਾ ਰਾਜ ਸਿਆ ਪਹੂ ਚ ਕੋਈ ਗਲਤੀ ਨਿਕਲਦੀ ਕਿਸੇ ਨੂੰ ਆਪਾਂ ਸਾਈ ਵਾਪਸ ਕਰਾਂਗੇ, ਜੇ ਗਲਤੀ ਉਹ ਤੇ ਪਹਿਲਾਂ ਦੱਸਾਂਗੇ।
ਸਹੀ ਗੱਲ ਆ ਜੀ, ਸਿਆਣੀ ਗੱਲ ਆ, ਕੰਮ ਜਿਹੜਾ ਸਹੀ ਹੈ ਸਹੀ ਆ।
ਹਾਂ ਕਿ ਥੋੜਾ ਕਿਸੇ ਥਾਂ 'ਚ ਦਸ ਵੀਹ ਧਾਰਾਂ ਘੱਟ ਵੱਧ ਤੇ ਆਪਾਂ ਵਿੱਚ ਜ਼ਿਕਰ ਨਾ ਕਰੀਏ, ਇਹ ਕੰਮ ਨਹੀਂ ਕਰਨਾ।
ਨਹੀਂ ਨਹੀਂ ਕਾਹਨੂੰ ਜੀ।
ਹਾਂਜੀ
ਲਓ ਵੀ ਭਰਾਵੋ ਸੋਲਾਂ ਕਿਲੋ ਦੁੱਧ, ਅੱਠਾਂ ਨੌਵਾਂ ਦਿਨਾਂ ਦੀ ਸੂਈ ਆ, ਮੈਲੇ ਮੂਲੇ ਤੋਂ ਕਰਮ ਵਾਲੀ ਨੇ ਗਾਂ ਚੱਲ ਪੈਣਾ।
ਹਾਂਜੀ
ਠੀਕ ਆ ਜੀ,
ਆ ਵੀਡੀਓ ਲੰਮੀ ਹੁੰਦੀ ਇਹਨਾਂ ਦੀ, ਆਪਾਂ ਧਾਰਾਂ ਨਹੀਂ ਮਿਲਾ ਕੇ ਵਿਖਾਉਣੀ, ਜਿਹਦੇ ਨਾਲ ਵੀ ਹੁੰਦੀ ਆ ਇਹ ਆਣ ਕੇ ਚਵਾਈ ਕਰੇ ਅਗਲਾ।
ਬਸ ਬਸ ਬਸ।
ਬਾਕੀ ਸੰਧੂ ਸਾਹਿਬ ਕਈ ਵੀਰ ਹੁੰਦੇ ਆ ਕਹਿ ਦਿੰਦੇ ਅਸੀਂ ਪੰਜ ਦਸ ਹਜ਼ਾਰ ਰੁਪਈਆ ਸਾਈ ਪੈਨਾ ਪਾ ਦਿੰਦੇ ਆ, ਡੰਗਰ ਲੱਦ ਕੇ ਭੇਜ ਦੋ।
ਹਾਂ
ਮੇਰਾ ਭਰਾ ਇਸ ਤਰ੍ਹਾਂ ਆਪਾਂ ਨਹੀਂ ਕੰਮ ਰੱਖਿਆ, ਜਿਹੜਾ ਵੀ ਆਪਾਂ ਨੂੰ ਪੇਮੈਂਟ ਕਰਦਾ ਵਾ ਆਪਾਂ ਉਹਦੇ ਜੁੰਮੇ ਜਾਵਣ, ਠੀਕ ਆ ਨਾ?
ਹਾਂ ਬਸ ਬਸ।
ਨਹੀਂ ਤੇ ਕਿੱਲੇ ਦੇ ਪੈਸੇ ਲੈਣੇ ਪਹੂ ਡੱਗਰ ਫੇਖ ਲਾਉਣਾ, ਮਗਰ ਆਪਾਂ ਨੂੰ ਹੱਥ ਲੱਗੇ
ਨਹੀਂ ਨਹੀਂ ਕੋਈ ਨਾ ਇਸ ਤਰ੍ਹਾਂ ਲੈ ਕੇ ਜਾਓ,
ਹਾਂ ਹਾਂ
ਦੋ ਕੁ ਥਾਈਂ।
ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਕੋਈ ਲੈ ਕੇ ਨਾ ਜਾਓ।
ਹਾਂਜੀ ਹਾਂਜੀ ਹਾਂ ਰਾਜ ਸਿੰਘ ਇਹਦਾ ਕੋਈ ਪਚਵੰਜਾ ਨਹੀਂ, ਪੰਜਾਹ ਨਹੀਂ, ਇਹਦਾ ਕੋਈ ਪੰਤਾਲੀ ਨਹੀਂ।
ਹਾਂਜੀ।
ਆ
ਹਾਂ ਨਾ ਇਹ ਆਪਾਂ ਦੇ ਲੈ ਜਿਹੜੀ ਤਰਤਾਲੀ ਹਜ਼ਾਰ ਦੀ, ਦੋ ਸੌ ਰੁਪਈਆ ਛੋਟ ਆ, ਤਰਤਾਲੀ ਹਜ਼ਾਰ ਦੀ ਦੇਵਾਂਗੇ।
ਤਰਤਾਲੀ ਹਜ਼ਾਰ ਦੀ।
ਐ ਸੋਲਾਂ ਅੱਠ ਹੋਏ ਤੇ ਅੱਠ ਹੋਏ ਲੀਟਰ ਇੱਥੇ ਆਣ ਕੇ ਮਾਰੇ।
ਲੈ ਵੀ ਫੜ ਲਓ ਫੜ ਲਓ, ਹੋ ਗਈ ਜੇ।
ਹਾਂਜੀ ਫੜ ਲਓ। ਮੈਂ ਤੈਨੂੰ ਦੱਸਿਆ ਐਰਕਾਂ ਦੀ ਗੱਲ ਕਾਦੀ, ਮਾਲ ਨਾ ਘੰਟੇ 'ਚ ਲੰਘਾਉਣਾ ਦੇ।
ਠੀਕ ਆ, ਲੈ ਵੀ ਕਰਨ ਵਾਲੇ ਇੱਕ ਮਿੰਟ ਆਪਾਂ ਪਹਿਲਾਂ ਬੱਚਾ ਵਿਖਾ ਦਈਏ ਵੀਰੇ।
ਆ ਬੱਚਾ ਮੈਂ ਠਾ ਦੇਣਾ
ਹਾਂ ਵਿਖਾ ਲਓ ਵਿਖਾ ਲਓ ਵਿਖਾ ਲਓ।
ਲਓ ਜੀ ਆ ਬੱਚਾ ਵੇਖੋ, ਠੀਕ ਆ ਜੀ।
ਅੱਜ ਕਿਉਂ ਬੱਚਾ ਪਹਿਲਾਂ ਹੋਰ ਗੱਲਾਂ।
ਸੋ ਬੱਚਾ ਵੇਖ ਲਿਆ, ਕਿਉਂਕਿ ਭੈਣ ਭਰਾ ਨੂੰ ਇਹ ਨਾ ਹੋਵੇ ਵੀ ਪਤਾ ਨਹੀਂ ਕਦੋਂ ਦਾ ਮਾਲ ਸੂਇਆ।
ਹਾਂਜੀ ਨਾ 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 ਇਹ ਕੰਮ ਨਹੀਂ ਕਰਨਾ।
ਆਹ ਬੱਚਾ ਵੇਖੋ, ਬੱਚਾ ਵੇਖੋ, ਪੂਰਾ ਬੱਚਾ ਜੀ ਬਿਲਕੁਲ ਵੇਖ, ਨਿਕਲ ਨਿਕਲ ਜਾਂਦਾ ਨਾ ਥੱਲੋਂ।
ਹਾਂ ਬੱਚਾ ਵੇਖੋ। ਹਾਂ ਉਹ ਤੈਨੂੰ ਆਪਾਂ ਅੱਠਾਂ ਦਸਾਂ ਦਿਨਾਂ ਦਾ ਆਖਿਆ, ਇੱਕ ਦਿਨ ਦਾ ਵੀ ਗਾਂਹ ਪਛਾਂ ਨੀਗਾ।
ਨਾੜੂ ਕਿਤੇ ਮੈਨੂੰ ਜ਼ਿਆਦਾ ਖਾ ਖੂ ਗਏ ਹੋਣੇ ਆ, ਨਾੜੂ ਕੱਲ ਹੈਗਾ ਸੀ ਨਾਲ।
ਇਹ ਨਹੀਂ ਕੰਮ ਕਰਨਾ। ਇਹ ਨਹੀਂ ਕਿ ਮਹੀਨੇ ਦਾ ਹੋਵੇ ਤੇ ਆਪਾਂ ਅੱਠ ਦਸ ਦਿਨ ਆਖੀਏ, ਇਹ ਕੰਮ ਨਹੀਂ ਵੀਰ ਜੀ ਕਰਨਾ।
ਹਾਂ, ਨਹੀਂ ਨਹੀਂ, ਅਗਲੀ ਜਿਹੜੀ ਭਾਊ ਜੀ ਆਪਣੇ ਕੋਲ ਆਹ ਵੈੜ ਆ ਗਈ ਆ, ਇਹਦਾ ਬੱਚਾ ਇਹੋ ਹੀ ਆ।
ਇਹਦਾ ਇਹਦੀ ਇੱਥੇ ਵੱਛੀ ਆ ਮਗਰ।
ਆਵੇ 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 ਆਵੇ
ਆ ਵੇ ਆਵੇ,
ਹਾਂ,
ਉਹ ਆਪੇ ਚਲੇ ਗਈ, ਆਪਾਂ ਨੂੰ ਆਪਾਂ ਦੀ ਲੋੜ ਨਹੀਂ।
ਆਪਾਂ ਹੀ ਨਹੀਂ, ਅਸੀਂ ਤੇ ਗੱਲਾਂ ਹੀ ਕਰਦੇ ਆ।
ਆਵੇ, ਇਹਦਾ ਨਾੜੂ ਨਾਲ ਜੇ
ਠੀਕ ਆ।
ਹਾਂਜੀ ਹਾਂਜੀ,
ਤੇ ਇਹਨਾਂ ਦਾ ਇੱਕ ਦੋ ਦਿਨਾਂ ਦਾ ਹੀ ਫਰਕ ਹੀ।
ਛੇ ਸੱਤਾਂ ਕੁ ਦਿਨਾਂ ਦੀ ਸੂਈ ਹੈ।
ਹਾਂਜੀ, ਨਾੜੂ ਨਾਲ ਇਹਦਾ।
ਆ ਇਕੱਠੀ ਸੂਏ ਆ ਤੇ ਇਹਦੇ ਨਾੜੂ ਉਹਦਾ ਟੁੱਟ ਗਿਆ, ਇਹਦਾ ਨਾਲ ਆ, ਇਕੱਠੀ ਸੂਏ ਆ।
ਲਓ ਵੀ ਇਹ ਛੇ ਸੱਤਾਂ ਦਿਨਾਂ ਦੀ ਵੈੜ ਸੂਈ ਹੈ ਤੇ ਸੂਆ ਇਹਦਾ ਮੇਰਾ ਵੀਰ ਆਪਦੀ ਦੂਜਾ ਤੀਜਾ ਆਪਦੀ ਸਮਝ ਵੇਖ ਲਿਆ ਜੀ।
ਹਾਂ, ਇਹਦੇ ਥੱਲੇ ਜਿਹੜਾ ਐ ਠੰਡਾ ਕਰਕੇ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆ ਰਾਜ ਸਿਆਂ, ਪੰਦਰਾਂ ਕਿਲੋ।
ਪੰਦਰਾਂ ਕਿਲੋ। ਲਓ ਵੀ ਪੰਦਰਾਂ ਕਿਲੋ ਤੇ ਚੱਲਣ ਡਈ ਆ।
ਚਵਾਈ ਇੱਕ ਨੰਬਰ
ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਪਲੀ ਸੰਭੀ ਤੁਸੀਂ ਵੇਖ ਹੀ ਲਓ। ਫੁੱਲ ਵਜਨ weight ਆ, ਲੰਬਾਈ ਵੇਲ ਬੂਲ ਚੰਗੀ ਸਪੈਸ਼ਲ, ਤੇ ਸੂਆ ਇਹਦਾ ਦੂਜਾ ਵੀ ਸਮਝ ਲਿਆ ਜੇ ਕੋਈ ਤੀਜਾ ਮੰਨ ਲਿਆ ਆਪਦੀ ਸਮਝ ਨਾਲ।
ਹੈ ਤੇ ਉਹ ਦੂਜੇ ਆ ਆਪਣੀ ਲੋ ਕੋਈ ਰਾਜ ਸਿਆਂ ਚੌਥੇ ਲਾਵੇ ਹੈ, ਦੂਜੇ ਆ ਕੋਈ ਆਪਦੀ ਸਮਝ ਲਾਵੇ ਭੈਣ ਭਰਾ।
ਹਾਂ, ਠੀਕ ਆ ਜੀ।
ਨਵੀਂ ਆ ਬੈਠ ਤੇ।
ਲਓ ਵੀ ਕਰੋ ਚੈੱਕ।
ਕੀ ਚੱਕਰ
ਬਾਕੀ
ਬਾਕੀ ਆ ਪੈਰ
ਆ, ਕੀ ਚੱਕਰ ਆ ਰਾਜ ਸਿਆਂ, ਕਈ ਵਪਾਰੀ ਭੈਣ ਭਰਾ ਦੂਜੇ ਸੂਬੇ ਤੋਂ ਨਿਗਾਉਂਦੇ ਨਹੀਂ, ਆਪਾਂ ਨੇ ਆਪਦੀ ਸਮਝ ਲਾਓ।
ਥਣ ਵੇਖੋ ਮੁੱਠੀ ਮੁੱਠੀ ਆ ਬਾਕੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਕਿ ਆਪਣੇ ਵੀਰ ਘਰ ਦੀਆਂ ਨਹੀਂ ਗੀਆਂ, ਸੂਆ ਵੱਧ ਘੱਟ ਵੀ ਉਹ ਹੱਕਦਾ।
ਹਾਂ
ਬਾਕੀ ਉਹ ਜਿਹੜੀ ਵੈੜ ਉਹ ਦੋ ਕੁ ਦਿਨ ਪਹਿਲੋਂ ਸੂਈ ਆ।
ਹਾਂ
ਅਸੀਂ ਤੋਂ ਦੋ ਦਿਨ ਬਾਅਦ ਸੂਈ ਆ
ਹਾਂ, ਲਓ ਵੀ ਠੀਕ ਆ ਜੀ। ਇਹ ਕਿਸੇ ਭਰਾ ਦੀ ਸਮਝ। ਬਾਕੀ ਇਹਦੇ ਥੱਲੇ ਦੁੱਧ ਕਰਮ ਵਾਲੀ ਸੋਲਾਂ ਕੁ ਪਊ, ਪੰਦਰਾਂ।
ਇਹ ਪੰਦਰਾਂ ਕਿਲੋ ਨੈਟ ਦੱਸਣ ਨੂੰ ਭਾਵੇਂ ਆਪਾਂ ਸਤਾਰਾਂ ਦੱਸੀ ਆ, ਆਪਾਂ ਰਾਜ ਇੱਥੇ ਚਵਾਉਣਾ ਵਾ।
ਚਵਾਉਣਾ ਜਿਹੜਾ
ਹਾਂ,
ਹਾਂ,
ਪੰਦਰਾਂ ਕਿਲੋ
ਪੰਦਰਾਂ ਕਿਲੋ ਦੁੱਧ ਹੈ।
ਪੰਦਰਾਂ ਕਿਲੋ ਦੁੱਧ ਇਹਦੇ ਥੱਲੇ। ਹਾਂਜੀ,
ਠੰਡੀ ਠੁੰਡੀ ਉਵੇਂ ਕਰ ਲਾ, ਹੱਥ
ਐ
ਐ ਪੂਰੀ
ਉੱਤੇ
ਪੂਰੀ ਪੂਰੀ ਦੇ।
ਠੰਡੀ, ਜਿਸ ਤਰ੍ਹਾਂ ਮਰਜ਼ੀ ਚੋਈਏ ਚਵਾਈਏ, ਕੋਈ ਗੱਲ ਹੀ ਨਹੀਂ ਤੇ ਭਾਵੇਂ ਥੱਲਿਓਂ ਦੀ ਲੰਘ ਉਹ ਤੁਹਾਂ ਕੀ ਨਾ ਵਾ ਇਹੋ ਜਿਹਾ
ਹੱਥ ਉੱਤੇ ਲਾ ਕੇ ਵਿਖਾ ਦੇ।
ਆ ਵੇਖ,
ਮਲਪਾੜ ਜਿਹੜਾ ਕੱਟਿਓ ਨਾ, ਥੱਲਿਓਂ ਦੀ ਭਾਵੇਂ ਲੰਘ ਜੀਏ, ਮਤਲਬ ਹਿੱਲਣਗੀਆਂ ਨਾ ਤੇ ਵੱਛੀ ਉਹ ਵਾ, ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਈ ਦੋਵਾਂ ਦੇ ਤੇ ਮੋਗਾ ਮੋਗਾ ਦੇ ਚਵਾਈ ਨਹੀਂ ਮਾੜੀ।
ਹਾਂ,
ਅੱਜ ਆ ਜਿਹੜੀ ਕਾਲ ਕਰਕੇ ਥੱਲੇ ਮਾਰਦੇ ਭਾਂਡੇ ਤੋਂ ਬਿਨਾਂ, ਉਸ ਤਰ੍ਹਾਂ ਹੀ ਭਾਂਡੇ ਤੋਂ ਬਿਨਾਂ ਨਹੀਂ ਚੋਈਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕਿਉਂ ਕਿ ਜਾ ਭਾਂਡੇ ਨਾਲ ਪਹੂ ਚੋਇਆ ਵੀ ਨਾ ਥੱਲੇ ਨਹੀਂ ਰੋੜਨਾ ਨੀਰ।
ਲੈ ਵੀ ਬਸ ਕਰਨ ਵਾਲ ਵੀਰੇ ਬਸ।
ਚੱਲ ਬੱਸ ਕਰ, ਥੱਲੇ ਰੋੜਦਾ। ਡਾਂਗਾਂ ਵਰਦੀਆਂ ਦੋਵੇਂ ਤੇ ਜਿੱਤੇ ਡਾਂਗਾਂ ਹੁੰਦੀਆਂ।
ਡਾਂਗਾ ਡਾਂਗਾ ਹੀ ਵਰਦੀਆਂ ਕਿ।
ਹਾਂ,
ਲਓ ਵੀ ਪੰਦਰਾਂ ਕਿਲੋ ਦੁੱਧ, ਠੀਕ ਆ ਜੀ।
ਆ ਵੀ ਪੂਰੀ ਸੀਲਸ ਲਾ ਕੇ ਜੇ, ਆ ਵੀ ਸੀਲਸ ਲਾ ਕੇ ਜੇ, ਆ ਵੀ ਪੂਰੀ ਸੀਲਸ ਲਾ ਕੇ ਸੰਧੂ ਸਾਹਿਬ।
ਇਹ ਵੀ ਰਾਜ ਥਿਆ ਕੋਈ ਜਿਸ ਤਰ੍ਹਾਂ ਭਾਵੇਂ ਕੋਈ ਗੱਲ ਹੀ ਨਹੀਂ ਤੇ ਕਿਤੇ ਭੁੜਕਣ ਵਾਲੀਆਂ ਛਾਇਆ ਹੀ ਨਹੀਂ ਇਹ ਤੇ।
ਹਾਂ ਨਹੀਂ, ਹਾਂ ਠੰਡੀ ਹੈ।
ਬੱਚਾ ਛੱਡ ਕੇ ਭਾਵੇਂ ਤਾਰਾ ਮਾਰੋ,
ਨਹੀਂ ਨਹੀਂ, ਬੱਚੇ ਵੀ ਛੱਡਣ ਦੀ ਲੋੜ ਨਹੀਂ ਗੀ। ਆ ਲਓ, ਠੀਕ ਆ ਜੀ,
ਨਹੀਂ ਤੇ ਬੱਚੇ ਨੂੰ ਬਿਨਾਂ ਉਹ ਬਹਿਣ ਹੀ ਨਹੀਂ ਦਿੰਦਾ ਰਾਜ ਸਿਆ, ਕੋਈ ਗੱਲ ਹੀ ਨਹੀਂ ਤੇ।
ਇਸ ਤਰ੍ਹਾਂ ਹੀ ਆ। ਲੈ ਵੀ ਨਹੀਂ, ਸੀਲ ਪਸ਼ੂ ਆ ਤਾਂ ਕਰਕੇ ਕੋਈ ਪਰਵਾਹ ਨਹੀਂ।
ਹਾਂ ਹਾਂ, ਉਹ ਤੈਨੂੰ ਦੱਸੀ।
ਬਹੁਤ ਵਧੀਆ ਭਾਊ ਜੀ, ਕਿੰਨੇ ਦੀ ਦੇ ਦਾਂਗੇ ਆ?
ਲੈ ਕਾਲ ਕਾਲ ਦੇ ਵਿੱਚ ਨਾ ਆਪਾਂ ਪੰਜਾਂ ਚੌਂ ਦੀਆਂ ਧਾਰਾਂ ਮਰਾ ਦਿੱਤੀਆਂ, ਭਾਵੇਂ ਛਪੀੜ ਦੀ ਜੀ ਮਾਰ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੰਗਾ ਹੋ ਗਿਆ ਕਿ ਵਧੀਆ ਹੋ ਗਿਆ ਜਰਾ।
ਆ ਹਾਂ, ਬਾਕੀ ਰਾਜ ਸਿਆ ਕਿਸੇ ਮੱਝ 'ਚ ਕੋਈ ਕੋਈ ਕਿਸੇ ਧਾਰ ਦਾ ਫਰਕ ਹੋਵੇ, ਸਿੱਧਾ ਤੈਨੂੰ ਫੋਨ ਲਾਵੇ, ਭਾਊ ਉਹਨੇ ਬੁੱਢੇ ਨੇ ਝੂਠ ਮਾਰਿਆ, ਧਾਰਾਂ ਘੱਟ ਵੱਧ, ਆਪਾਂ ਇੱਥੇ ਜ਼ਿਕਰ ਕਰਾਂਗੇ।
ਹਾਂ, ਬਸ ਬਸ ਬਸ,
ਉਹ ਥਣ ਪਰਲੀ ਬੂਰੀ ਥੋੜਾ ਭਾਰਾ ਰੱਖਦੀ ਵਿੱਚ ਜ਼ਿਕਰ ਕੀਤਾ, ਕਿਉਂ ਗਲਤ ਕੰਮ ਹੀ ਨਹੀਂ ਕਰਨਾ
ਆ ਜ਼ਿਕਰ ਕੀਤਾ
ਦੁੱਧ ਬਰਾਬਰ ਹੋਊ,
ਵੀਰ ਮੇਰਿਆ।
ਬਿਲਕੁਲ।
ਦੁੱਧ ਬਰਾਬਰ ਹੋਊਗਾ।
ਹਾਂ, ਦੁੱਧ ਬਰਾਬਰ।
ਬਾਕੀ ਇਹ ਵੀ ਸ਼ਾਬਾਸ਼ ਹੈ, ਜਿਹੜੀ ਚੀਜ਼ ਦੀਂਦੀ ਆ ਉਹਦਾ ਵੀ ਜ਼ਿਕਰ ਕਰਨਾ ਬਣਦਾ, ਜਿਹੜੀ ਅੰਦਰ ਮਤਲਬ ਗੁੱਝੀ ਆ ਨਹੀਂ ਬਾਹਰ ਪਤਾ ਲੱਗਦਾ ਉਹਦਾ ਵੀ ਜ਼ਿਕਰ ਕਰਨਾ ਬਣਦਾ।
ਉਹ ਤੇ ਆਂਦੇ ਹੁੰਦੇ ਆ ਸਮੁੰਦਰ ਆ ਇਹਨਾਂ 'ਚ।
ਕਈ ਮੈਂ ਨਾ ਇਹੋ ਜਿਹੇ ਕਈ ਬਾਹਰ ਦੀ ਦੀ ਹੁੰਦੀ ਉਹਦਾ ਨਹੀਂ ਮੰਨਦੇ,
ਹਾਂ,
ਇਹ ਆ ਇਹ
ਦਿਖਣ ਡਈ ਚੀਜ਼ ਦਾ ਨਹੀਂ ਮੰਨਦੇ।
ਬਸ ਬਸ।
ਕੀ ਨਾ ਵਾ ਕਿਸੇ ਮਗਰੇ ਨਹੀਂ ਬੱਚਾ ਲੱਗਾ, ਆਪਣੇ ਕੋਲ ਸੂਈਆਂ ਸਵਾਈਆਂ ਵਾ ਇਹਨਾਂ ਦੀਆਂ,
ਹਾਂ
ਹਾਂ, ਸਭ ਕੁਝ ਆਪਣੇ ਕੋਲ।
ਜੇਰਾਂ ਪ੍ਰੂਫ ਸਭ ਕੁਛ ਆਪਣੇ ਕੋਲ ਸੂਈਆਂ ਸਵਾਈਆਂ ਰਾਜ ਸਿਆਂ।
ਠੀਕ ਹੈ। ਇਹ ਭਾਊ ਕਿੰਨਾ ਮੁੱਲ ਕੀਤਾ ਇਹਦਾ?
ਇਹਦਾ ਮੁੱਲ ਕਰਨਾ ਵਾ, ਗੱਲਾਂ ਗੱਲਾਂ 'ਚ ਰਹਿ ਹੀ ਚੱਲਿਆ ਸੀ।
ਹਾਂ
ਇਹਦਾ ਭਾਵੇਂ ਸੱਠ ਮੰਗੀਏ, ਪਚਵੰਜਾ ਮੰਗੀਏ, ਪੰਜਾਹ ਮੰਗੀਏ, ਪੰਜਾਹ ਚੋਂ ਵੀ ਦੋ ਡਾਰ ਤੇ ਦੋ ਸੌ ਰੁਪਇਆ ਛੋੜ।
ਆ
ਅੜਤਾਲੀ ਹਜ਼ਾਰ ਦੀ ਦੇਣੀ ਜੇ।
ਦੋ ਸੌ ਰੁਪਿਆ ਛੋੜ ਜੇ,
ਦੋ ਸੌ ਰੁਪਇਆ ਛੋੜ, ਦੋ ਸੌ
ਅੜਤਾਲੀ ਹਜ਼ਾਰ ਚੋਂ ਦੋ ਸੌ।
ਦੋ ਸੌ ਰੁਪਿਆ ਛੋੜ।
ਰੁਪਇਆ ਛੋੜ। ਮਗਰ ਇਹਦੇ ਵੱਛੀ ਆ, ਉਹਦੇ ਮਗਰ
ਇਹਦੇ ਵਿੱਚ
ਮਗਰ ਬੱਚੀ ਆ।
ਵੱਛਾ ਵਾ, ਇਹਦੇ ਮਗਰ ਵੱਛੀ ਆ।
ਲਓ ਵੀ ਬੱਚਾ ਫਿਰ ਵੇਖ ਲਓ ਇੱਕ ਵਾਰੀ।
ਆਹ ਮਗਰ ਨਾੜੂ, ਆਪਾਂ ਨਾੜੂ ਵਿਖਾ ਦਿੰਨੇ ਆ ਵੇ, ਨਾੜੂ ਨਾਲ ਆ।
ਆਹ ਲਓ ਜੀ, ਸੋ ਨਾੜੂ ਨਾਲ ਆ ਬੱਚੇ ਦੇ। ਹਾਂ
ਖੁਦ ਚੋਨਾ ਨਾ ਮਾਲ।
ਠੀਕ ਹੈ,
ਰਾਜ ਸਿੰਘ, ਇਹੋ ਜਿਹਾ ਪੀਸ ਗੱਲ ਕਾਦੀ, ਇੱਕ ਤੀਹ ਤੀਹ ਤੋਂ ਘੱਟ ਨਹੀਂ ਕੋਈ ਵੀ ਪੈਂਦਾ, ਇਹੋ ਜਿਹਾ ਪੀਸ ਲੱਖ ਲੱਖ ਤੋਂ ਘੱਟ ਨਹੀਂ ਪੈਂਦਾ।
ਬਸ ਬਸ
ਆਪਾਂ ਸੌਣ ਭਾਦੋਂ ਬਣਾਤਾ, ਗਾਂ ਦਾ ਮੌਕਾ ਗਾਂ ਵੇਖਾਂਗੇ।
ਗਾਂ ਦੀ ਗੱਲ ਗਾਂ ਕਰਾਂਗੇ।
ਹਾਂ,
ਲਓ ਵੀ ਇਹ ਅੱਜ ਮਾਲ ਆ ਭਾਊ ਅਨੋਖ ਸਿੰਘ। ਕੋਈ ਗੱਲ ਨਹੀਂ, ਜ਼ਰੂਰ ਜੀ।
ਜੇ ਕੋਈ ਲਾਗੇ ਬੰਨੇ ਦਾ ਤੇ ਭਾਵੇਂ ਸਾਈ ਪਾਉਣ ਤੋਂ ਬਿਨਾਂ ਆ ਜੇ, ਪਰ ਦੂਰ ਦਾ ਸਾਈ ਪਾ ਕੇ ਆਵੇ, ਕੋਈ ਆਉਂਦੇ ਨੂੰ ਡੰਗਰ ਵੇਖਿਆ ਹੁੰਦਾ ਕਈ ਵਾਰ।
ਹਾਂਜੀ
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੈ ਵੀ ਗਰਲਾਲ, ਇੱਕ ਨੰਬਰ ਬੋਲ ਦੇ ਵੀਰ।
ਹਾਂ, ਨੰਬਰ ਜ਼ਰੂਰ ਸੰਧੂ ਸਾਹਿਬ, ਨੰਬਰ ਆਪਣਾ ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਇਹ ਅੱਜ ਪੰਜ ਹੀ ਪਸ਼ੂ ਸੀਗੇ, ਸਾਰੇ ਮਾਲ ਸਾਰੇ ਪਸ਼ੂ ਇਹ ਸੂਏ ਸਵਾਏ ਆ ਤੇ ਜਿੰਨਾ ਜਿੰਨਾ ਦੁੱਧ ਦੱਸਿਆ ਤੁਹਾਨੂੰ, ਠੀਕ ਆ ਜੀ। ਤੇ ਵਾਰੀ ਵਾਰੀ ਬੇਨਤੀ ਕਰਦੇ, ਇੱਥੇ ਆਣ ਕੇ ਪੁਸ਼ਟੀ ਕਰੋ, ਤਸੱਲੀ ਕਰੋ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।